ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਆ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਸੰਗਰੂਰ। ਨੇਰੇ ਦਾ ਆਭਾਸ ਆ ਥੋੜਾ ਜਿਹਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਤੇ ਜਦੋਂ ਪਸ਼ੂ ਬਾਹਰੇ ਤੋਰ ਕੇ ਦਿਖਾਵਾਂਗੇ ਉਦੋਂ ਵੀਡੀਓ 'ਚ ਬਿਲਕੁਲ ਕਲੀਅਰ ਆਉਣਗੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਤਿੰਨ ਪਸ਼ੂ ਦਿਖਾਵਾਂਗੇ, ਦੋ ਵੱਛੀਆਂ ਦਿਖਾਵਾਂਗੇ ਗੱਭਣਾਂ ਸੂਣ ਦੇ ਨੇੜ ਨੇ ਤੇ ਇੱਕ ਤਾਜੀ ਸੂਈ ਝੋਟੀ ਦਿਖਾਵਾਂਗੇ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ। ਹੋਰ ਬਾਈ ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ।
ਆ ਨਾਮ ਦੱਸ ਦਿਓ ਜੀ ਆਪਣਾ।
ਆਪਣਾ ਨਾਮ ਹੈ ਜੀ ਸੁਖਦਰਸ਼ਨ।
ਕੰਮ ਵਪਾਰ ਦਾ ਹੀ ਆ?
ਹਾਂਜੀ ਬਾਈ ਜੀ।
ਕਿੰਨੇ ਕੇ ਪਸ਼ੂ ਹੁੰਦੇ ਆ ਆਪਣੇ ਕੋਲ ਬਾਈ?
ਆਪਣੇ ਕੋਲੇ ਲੋਕਲੀ 3 4 5 ਬਸ, ਇਹ ਤੋਂ ਜ਼ਿਆਦਾ ਨਹੀਂ ਆਪਣਾ ਉਹ ਰੱਖਦੇ।
ਠੀਕ ਹੈ ਗੱਲ। ਇਧਰਲੀ ਗਾਂ ਤੋਂ ਕਰ ਲਈਏ ਸ਼ੁਰੂ, ਛੋਟੀ ਤੋਂ?
ਹਾਂਜੀ।
ਤੋਰ ਦੋ ਖੋਲ ਕੇ। ਸੂਆ ਕਿਹੜਾ ਬਾਈ ਦਾ?
ਦੂਜਾ ਜੀ।
ਸੂਆ ਦੂਜਾ ਤੇ ਦਿਨ ਕਿੰਨੇ ਕੁ ਕੱਢਦੀ ਆ?
ਦਿਨ ਕੱਢ ਜੂ ਜੀ ਇਹ 5-6 ਦਿਨ, ਹਫਤਾ ਰਾਤ ਦੇ ਨਾਲ ਕੱਢ ਜੂਗੀ।
ਠੀਕ ਹੈ ਗੱਲ। ਸੂਆ ਹੈਗੀ ਆ ਦੂਜਾ ਤੇ ਦਿਨ ਕੱਢਦੀ ਆ 5 ਤੋਂ 7 ਤੇ ਲੰਬਾਈ ਵੀ ਚੰਗੀ ਆ ਤੇ ਹਾਈਟ ਇਹਦੀ ਹੈਗੀ ਆ ਸੱਜਣੋਂ ਦਰਮਿਆਨੀ, ਥਣ ਦਾ ਸਾਈਜ਼ ਵੀ ਸੋਹਣਾ ਤੇ ਬਾਕੀ ਆਰਡਰ ਦੀ ਜਿਹੜੀ ਸ਼ੇਪ ਆ, ਆਰਡਰ ਰੱਖੂਗੀ ਬਿਲਕੁਲ ਫਿਕਸ, ਕਿਉਂਕਿ ਡਰ ਜਾਂਦਾ ਪਸ਼ੂ ਕਈ ਵਾਰੀ ਸਾਡੇ ਸਮਾਨ ਤੋਂ। ਕਮਾਲ ਆ ਬਾਈ ਇੱਥੋਂ। ਤੇ ਪਹਿਲਣ ਦਾ ਕੀ ਰਿਕਾਰਡ ਆ ਦੁੱਧ ਦਾ ਬਾਈ ਦਾ?
ਇਹਦਾ ਹੈਗਾ ਜੀ 15 ਲੀਟਰ।
15 ਲੀਟਰ। ਤੇ ਬਾਕੀ ਚਵਾਈ ਚਬੂਈ ਦੀ ਕਿਵੇਂ ਦੱਸੀ ਆ ਇਹ?
ਪੂਰਾ ਸਿਰਾ ਜੀ, ਪੂਰੀ ਵਧੀਆ ਐਨ।
ਆ ਲੈ ਚੱਲ ਬਾਈ ਅੰਦਰ ਨੂੰ। ਚਵਾਈ ਦੀ ਹੈਗੀ ਆ 100 ਦੀ 100 ਤੇ ਬਾਕੀ ਦਿਨ ਕੱਢਦੀ ਆ 5 ਤੋਂ 7। ਆਰਡਰ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਰਡਰ ਰੱਖੂਗੀ ਬਿਲਕੁਲ ਫਿਕਸ। ਕੱਦ ਆ ਗਿਆ ਇਹਦਾ ਦਰਮਿਆਨਾ, ਕਲਰ ਆ ਗਿਆ ਬਲੈਕ ਆ। ਇਹ ਆ ਗਈ ਸੱਜਣੋ ਜਰਸੀ ਜ਼ਿਆਦੇ ਆ ਗਈ ਇਹਦੇ ਚ, HF ਥੋੜੀ ਆ ਗਈ ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਥੋੜਾ ਜਿਹਾ ਪਸ਼ੂ ਡਰ ਜਾਂਦਾ ਕਈ ਵਾਰੀ ਇੱਥੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਦਾ ਸਾਈਜ਼ ਵੀ, ਕੱਦ ਇਹਦਾ ਆ ਗਿਆ ਜਿਵੇਂ ਜਰਸੀਆਂ ਦਾ ਹੁੰਦਾ ਤੇ ਲੰਬਾਈ ਚੰਗੀ ਆ ਗਈ ਵੱਛੀ ਦੀ ਜੇ ਆਪਾਂ ਗੱਲਬਾਤ ਕਰ ਲਈਏ। ਪੈਸੇ ਕਿੰਨੇ ਲੈ ਲਾਂਗੇ ਬਾਈ ਇਹਦੇ?
ਇਹਦਾ ਜੀ ਆਪਣਾ ਪੈਸੇ ਦਾ ਕਮਾ ਕਰਾ ਲਓ 60,000, ਕਰਾ ਲਓ 70,000।
ਠੀਕ ਆ ਜੀ।
55,000 ਦੀ ਵੱਛੀ ਦੇ ਦਾਂਗੇ।
55 ਦੀ ਆਪਾਂ ਇਹ ਦੇ ਦਾਂਗੇ, ਉਹਦੇ ਚੋਂ ਛੋਟ ਛੱਪਾ ਜਿਹਾ ਕੱਲਾ ਹੋ ਜੂ ਹਨਾ।
ਹਾਂਜੀ ਹਾਂ।
ਆ ਗਈ HF ਤੇ ਜਰਸੀ ਦਾ ਕ੍ਰੋਸ ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਨੇ ਪਾਇਆ ਇਹਨੇ 15 ਲੀਟਰ ਦੇ ਏੜ ਗੇੜ ਤੇ ਦਿਨ ਜਿਵੇਂ ਤੁਹਾਨੂੰ ਪਤਾ ਵੀ ਸਰਦੀ 'ਚ ਪਸ਼ੂ ਕਈ ਵਾਰੀ ਵੱਧ ਵੀ ਕੱਢ ਜਾਂਦਾ ਇੱਕ ਦੋ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ 2 ਨੰਬਰ ਵਾਲੀ ਵੱਛੀ, ਬਾਹਰ ਹੀ ਲਿਆ ਉਹਨੂੰ ਵੀ, ਲਿਆ ਬਾਈ ਖੋਲ ਕੇ। ਸੂਆ ਕਿਹੜਾ? ਸੂਆ ਕਿਹੜਾ ਇਹਦਾ?
ਦੂਜਾ ਜੀ, ਇਹਦਾ ਵੀ ਦੂਜਾ ਹੈ।
ਹਾਂ, ਇਹ 'ਚ ਜਾਨ ਜੂਨ ਵਾਲੀ ਆ ਨਾ।
ਇਹਦਾ ਚੰਗੀ ਬਹੁਤ ਆ ਜੀ ਵੱਛੀ।
ਠੀਕ ਹੈ ਗੱਲ। ਜਾਨ ਵੀ ਫੁੱਲ ਆ ਤੇ ਕੱਦ ਕਾਠ ਵੀ ਫੁੱਲ ਆ। ਆ ਗਈ ਇਹ ਵੀ ਬਲੈਕ ਚ। ਇਹ ਆ ਗਈ ਆਪਾਂ ਜੇ ਕਹਿ ਲਈਏ ਬਈ HF ਤੇ ਗਿਰਲੈਂਡੋ ਦਾ ਕ੍ਰੋਸ ਚ ਆ ਗਈ ਵੱਛੀ। ਜਾਨ ਦਾ ਕੋਈ ਤੋੜਾ ਨਹੀਂ, ਸ਼ਕੀਨ ਵੀ ਫੁੱਲ ਆ ਤੇ ਜਾਨ ਵੀ ਫੁੱਲ ਆ। ਬਿਊਟੀ ਵਾਲੀ ਵੀ ਆ ਗਈ, ਮਿਲਕ ਵਾਲੀ ਵੀ ਆ ਗਈ। ਇੱਥੇ ਰੋਕ ਲਾ ਮਾੜੀ ਜਿਹੀ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਉਰਾਂ ਨੂੰ ਕਰੀ ਬਾਈ ਮੂੰਹ ਇਹਦਾ। ਕਿੰਨੇ ਦਿਨ ਕੱਢ ਦੂ ਬਾਈ ਇਹ?
ਇਹ ਦਿਨ ਕੱਢ ਦੂ ਜੀ ਅਜੇ 5-6 ਦਿਨ।
5-6 ਦਿਨ ਬਾਕੀ ਨੇ ਇਹਦੇ। ਇਹ ਚ ਬਾਈ ਚਬੂਈ ਦੀ ਕਿਵੇਂ ਦੱਸੀ ਆ ਬਾਈ?
ਇਹ ਵੀ 45 ਆ ਜੀ।
100 ਦੀ 100 ਜਮਾ
ਜਮਾਂ 100 ਦੀ 100 ਆ ਜੀ।
ਇਹਦਾ ਦੁੱਧ ਕਿੰਨਾ ਦੱਸਿਆ?
ਇਹਦਾ ਦੁੱਧ ਪਿਛਲੇ ਸਾਲ 22 ਲੀਟਰ ਪਾਇਆ ਤੀ ਜੀ ਨੇ।
ਤੋਰ ਦੇ ਬਾਈ ਇਹਨੂੰ ਘਰ ਬੰਨੀ ਕੇਰਾਂ ਹੋਰ ਤੋਰ ਦੇ। ਤੇ ਅਡਰ ਇਹ ਵੀ ਸੱਜਣੋਂ ਫਿਕਸ ਜਿਹੀ ਰੱਖੂ, ਕੱਦ ਕਾਠ ਚੰਗਾ ਤੇ ਬੇਲ ਬਹੁਤ ਆ, ਲੰਬੀ ਬਹੁਤ ਆ। ਜਿਵੇਂ ਤੁਹਾਨੂੰ ਦੱਸਿਆ ਵੀ ਇਹ ਆ ਗਈ HF ਤੇ ਗਿਰਲੈਂਡੋ ਦਾ ਕ੍ਰਾਸ। ਇਹਨੇ ਦੁੱਧ ਬਾਈ ਕਹਿੰਦਾ ਪਾਇਆ ਹੋਇਆ 20-22 ਕਿਲੋ ਦੇ ਗੇੜਾ। ਲੈ ਚੱਲ ਬਾਈ ਅੰਦਰ ਨੂੰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਆਪਾਂ?
ਇਹਦਾ ਮੁੱਲ ਦਾ ਕਿੰਨਾ ਮਰਜ਼ੀ ਕਰਾਈ ਚਲੋ ਜੀ।
ਠੀਕ ਹੈ ਜੀ।
ਇਹ ਆਪਾਂ ਵੱਛੀ ਦੇ ਦਾਂਗੇ 75,000 ਦੀ।
75,000 ਦੀ ਦੇ ਦਾਂਗੇ, ਮਾਨਤਾਨ ਉਹਦੇ ਚੋਂ ਕਰ ਦਾਂਗੇ ਹਨਾ।
ਉਹ ਮੌਕੇ ਤੇ ਹੋ ਜੂਗਾ ਜੀ।
ਠੀਕ ਹੈ ਗੱਲ, ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਹੋ ਜੂ, ਪਰ ਸ਼ੌਕੀਨ ਬਹੁਤ ਆ ਵੱਛੀ ਹਰੇਕ ਪੱਖ ਤੋਂ। ਜੇ ਗੱਲ ਕਰ ਲਈਏ ਥਣ ਦੇ ਸਾਈਜ਼ ਤੋਂ, ਅਡਰ ਦੀ ਸ਼ੇਪ ਤੋਂ ਤੇ ਫੇਸ ਕੁਆਲਿਟੀ ਤੋਂ ਆ ਗਈ ਬਿਲਕੁਲ ਨਵੇਂ ਹਾਣ ਚ। HF ਤੇ ਗਿਰਲੈਂਡੋ ਦਾ ਕ੍ਰਾਸ ਵੱਛੀ ਆ ਗਈ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਇੱਕ 3 ਨੰਬਰ ਤੇ ਝੋਟੀ ਆ ਬਾਈ ਕੋਲੇ।
ਠੀਕ ਹੈ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਜੀ ਦੂਜਾ।
ਕਿੰਨੇ ਦਿਨ ਦੀ ਸੂਈ ਆ?
ਇਹ 4 ਦਿਨਾਂ, ਚੌਥਾ ਦਿਨ ਆ ਜੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਕੱਟਾ ਜੀ।
ਨਾਲ ਆ ਗਿਆ ਮੇਲ ਕਾਫ। 4 ਦਿਨਾਂ ਦੀ ਸੂਈ ਥੱਲੇ ਕਿੰਨੀ ਕੁ ਬੌਲੀ ਆ ਹੁਣ?
ਇਹ ਥੱਲੇ ਜੀ 10-12 ਲੀਟਰ ਬੋਲੀ ਹੈਗੀ ਆ ਜੀ ਤਿਆਰ।
10 ਹੈਗੀ ਆ?
ਹਾਂਜੀ ਹਾਂ।
ਉਹ 10 ਖਾਸਾ ਹੋਇਆ ਨਾ ਚੌਥੇ ਦਿਨ।
ਨਾ ਨਾ, ਹੈਗੀ ਆ ਜੀ 10 ਲੀਟਰ ਪੂਰਾ ਬੋਲੀ ਤਿਆਰ ਆ ਜੀ।
ਰੈਡੀ?
ਹਾਂਜੀ ਹਾਂ।
ਚਬਾਈ ਦੀ ਕਿਵੇਂ ਬਾਈ ਇਹ?
ਚਬਾਈ ਦੀ ਪੂਰਾ 100 ਦੀ 100 ਆ ਜੀ।
ਬੱਚਾ ਨਾਲ ਮੇਲ ਕਾਫ।
ਹਾਂ, ਮੇਲ ਕਾਫ।
ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਦੁੱਧ ਪਾ ਦੂ ਜੀ 14-15 ਲੀਟਰ।
14-15 ਦੇ ਗੇੜਾ ਨਾ।
ਹਾਂਜੀ ਹਾਂ।
ਅਡਰ ਦਾ ਸਾਈਜ਼ ਤੁਹਾਨੂੰ ਮੈਂ ਕਰਾ ਦੇਣਾ ਚੈੱਕ। ਤੇ ਬਾਕੀ ਜਿਹੜੀ ਮੇਨ ਗੱਲ ਆ ਸੱਜਣੋ, ਨਾੜਾਂ ਨੂੜਾਂ ਅਡਰ ਤੇ ਬਹੁਤ ਆ ਗਈਆਂ ਤੇ ਚਵਾਈ ਦਾ ਸਮਾਂ ਤਕਰੀਬਨ ਤਕਰੀਬਨ ਹੋ ਚੁੱਕਿਆ, ਥੋੜਾ ਹੀ ਸਮਾਂ ਬਾਕੀ ਆ। ਤੇ ਸੂਆ ਆ ਗਿਆ ਦੂਜਾ, ਲੰਬਾਈ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ। ਲੈ ਚੱਲ ਬਾਈ। ਤੇ ਚਬਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ, ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। 10 ਕਿਲੋ ਬੌਲੀ ਹਾਜ਼ਰ ਹੈ, ਉਹ ਤੁਸੀਂ ਡੰਗ ਦੋ ਡੰਗ ਚੋ ਕੇ ਬਾਈ ਤੋਂ ਤਸੱਲੀ ਕਰਕੇ ਲਿਜਾ ਸਕਦੇ ਹੋ। ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਦੇ ਦਾਂਗੇ ਜੀ, ਕਿੰਨਾ ਮਰਜ਼ੀ ਕਰਾਈ ਚਲੋ ਝੋਟੀ ਦਾ ਮੁੱਲ ਜੀ।
ਹਾਂਜੀ।
ਉਹ ਡੂਢ ਲੱਖ ਕਰਾ ਦਿਓ।
ਠੀਕ ਹੈ ਗੱਲ।
ਇਹ ਦੇਵਾਂਗੇ ਜੀ ਆਪਾਂ 1.5 ਦੀ।
1,05,000 ਦੀ ਇਹ ਝੋਟੀ ਆਪਾਂ ਦੇ ਦਾਂਗੇ।
ਹਾਂਜੀ ਹਾਂ।
ਜੇ ਕਿਸੇ ਭਰਾ ਨੇ ਦੋ ਲਿਜਾਣੀਆਂ ਇਕੱਠੀਆਂ?
ਉਹਦਾ ਹੀ ਮਾਨ ਤਾਨ ਕਰ ਪੂਰਾ ਕਰ ਦਾਂਗੇ ਜੀ ਮਾਨ ਤਾਨ।
ਹੋ ਜੂ ਮਾਨਤਾਨ? ਨੰਬਰ ਬੋਲ ਦਿਓ ਜੀ।
ਆਪਣਾ ਨੰਬਰ 95923 92694।
ਹਾਂਜੀ। 95923।
92694।
ਪਿੰਡ ਲੌਂਗੋਵਾਲ।
ਪਿੰਡ ਲੌਂਗੋਵਾਲ ਜੀ।
ਕਿਹੜੇ ਰੋਡ ਤੇ ਆ ਗਈ ਰਿਹਾਇਸ਼ ਆਪਣੀ ਇਹ?
ਇਹ ਆਪਣੀ ਕੈਂਪ ਵਾਲੇ ਪਿੰਡੀ ਤੇ ਜੀ।
ਕੈਂਬੋਵਾਲ ਪਿੰਡੀ ਤੇ ਆ।
ਹਾਂਜੀ ਹਾਂ।
ਕੈਂਬੋਵਾਲ ਪਿੰਡੀ ਆ ਗਈ ਬਾਈ ਦੀ ਤੇ ਨੰਬਰ ਬਾਈ ਦਾ ਮਿਲਾ ਲਿਓ। ਪਸ਼ੂ ਬਾਈ ਕੋਲ ਤਿੰਨ ਦਿਖਾਏ ਨੇ, ਇੱਕ ਤਾਂ ਦਿਖਾਈ ਆ ਵੱਛੀ ਜਰਸੀ ਦਾ ਕ੍ਰੋਸ ਪੈਂਦੀ ਆ ਤੇ ਇੱਕ ਦਿਖਾਈ ਆ ਆਪਾਂ ਤੁਹਾਨੂੰ ਗਿਰਲੈਂਡੋ ਦਾ ਕ੍ਰੋਸ ਚ ਪੈਂਦੀ ਆ। ਇਹ ਵੱਛੀ ਸ਼ੌਕੀਨ ਵੀ ਫੁੱਲ ਆ ਤੇ ਜਾਨ ਵੀ ਵੱਛੀ ਚ ਫੁੱਲ ਆ, ਕੱਦ ਵੀ ਚੰਗਾ ਤੇ ਇੱਕ ਆ ਝੋਟੀ ਦਿਖਾਈ ਆ ਤੁਹਾਨੂੰ। ਤਿੰਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।